ਇੱਕ ਆਪੋ ਆਪਣੀ ਮਾਂ ਵਾਸਤੇ ਯਾਰ ਤਾੜੀਆਂ ਮਾਰੋ ਯਾਰ। ਮੈਂ ਕਿਤੇ ਵੀ ਜਾਵਾਂ, ਸਾਰੇ ਹੀ ਹੈ ਨਾ ਤਾੜੀਆਂ ਮਾਰਦੇ, ਤੁਸੀਂ ਵੀ ਮਾਰਦੇ ਤਾੜੀਆਂ, ਹੈ ਨਾ? ਉਹ ਪਿੱਛੇ ਮਾਰਦੇ ਤਾੜੀ, ਮਾਂ ਦਾ ਹੀ ਆ ਤੂੰ ਵੀ, ਕੋਈ ਗੱਲ ਨਹੀਂ, ਹੈ ਨਾ? ਗੱਲ ਇਹ ਆ ਵੀ ਮੇਰੀ ਮਾਂ ਨੇ ਕਿਹਾ ਸੀ, ਬੇਟਾ ਤਰੱਕੀ ਜਿੰਨੀ ਮਰਜ਼ੀ ਕਰੀਂ, ਪਰ ਕਿਸੇ ਨਾਲ ਧੋਖਾ ਨਾ ਕਰੀਂ, ਕਿਸੇ ਦੀ ਛਾਤੀ ਤੇ ਪੈਰ ਰੱਖ ਕੇ ਗਾਂਹ ਨਾ ਜਾਈਂ। ਤੇ ਆਪਾਂ ਹੌਲੀ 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 ਲੱਗੇ ਰਹੇ। ਤੇ ਕਹਿੰਦੇ ਵੀ ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਦੇਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਪਰ ਮੈਂ ਸ਼ਿੱਦਤ ਨਾਲ, ਮਿਹਨਤ ਨਾਲ ਆਪਾਂ ਬੂਟੇ ਨੂੰ ਪਾਣੀ ਲਾਇਆ ਤੇ ਮਾਲਕ ਨੇ ਉਸ ਬੂਟੇ ਨੂੰ ਅੱਜ ਇੰਨੇ ਕੁ ਸੋਹਣੇ ਫਲ ਦਿੱਤੇ ਆ। ਤੇ ਉਹ ਮਹਾਰਾਜ ਦੀ ਕਿਰਪਾ ਦੇ ਨਾਲ ਮਾਂ ਪ੍ਰੀਤਮਾ ਦਾ ਨਾਂ ਲੈ ਕੇ ਉਹ ਖਾਈ ਜਾਂਦੇ। ਬਾਬਾ, ਤੁਸੀਂ ਮਿਹਨਤ ਕਰੀ ਜਾਓ, ਬਸ ਲੱਗੀ ਜਾਓ, ਦੌੜੀ ਜਾਓ, ਉਹ ਫਿਰ ਸੱਚੇ ਪਾਤਸ਼ਾਹ ਮਿਹਰਬਾਨ ਹੋ ਕੇ ਤੁਹਾਡੀ ਗੱਲ ਸੁਣ ਲੈਂਦਾ। ਨਾ ਮੈਂ ਕਦੇ ਸੋਚਿਆ ਸੀ, ਮੈਂ ਤਾਂ ਕੁਲਵੰਤ ਬਾਦ ਸੱਚੀ ਭੁੱਲਰ ਸਾਹਿਬ ਇੱਕ ਸੀਨ ਬਾਰੇ ਸੋਚਦਾ ਹੁੰਦਾ ਵੀ ਯਾਰ ਮੇਰਾ ਕਿਤੇ ਇੱਕ ਕਲੋਜ਼ ਅਪ ਏਦਾਂ ਲੱਗ ਜਵੇ ਤੇ ਮੇਰੀ ਜ਼ਿੰਦਗੀ ਬਣ ਜਾਏ। ਕਹਿਣ ਦਾ ਜਦੋਂ ਥੋੜ੍ਹਾ ਥੋੜ੍ਹਾ ਤੇ ਕੈਰੀ ਔਨ ਜੱਟਾ 'ਚ ਜਦੋਂ ਮੇਰੀ, ਵੈਸੇ ਅਸਾਂ ਨੂੰ ਮਾਣ ਵਤਨਾਂ 'ਚ ਮਾਂਜੀ ਸਾਹਿਬ ਨੇ ਮੈਨੂੰ ਇੱਕ ਛੋਟਾ ਜਿਹਾ ਮੇਰੇ ਤੋਂ ਰੋਲ ਕਰਾਇਆ ਸੀ, ਉਹ ਮੈਂ ਸਬਜ਼ੀ ਵਾਲੇ ਦਾ ਮੁੰਡਾ ਬਣਿਆ ਸੀ। ਉਹ ਭਾਜੀ ਬੜਾ ਪਸੰਦ ਕੀਤਾ ਸੀ। ਤੇ ਮਾਂਜੀ ਸਾਹਿਬ ਦੀਆਂ ਮੈਂ ਪੰਜ ਸੱਤ ਫਿਲਮਾਂ ਕੀਤੀਆਂ ਜੀ, ਬੜਾ ਮੈਨੂੰ ਪਿਆਰ ਕਰਦੇ ਆ। ਸੋ ਉਹ ਵੀ ਸਾਡੇ ਇੰਡਸਟਰੀ ਦੇ ਇੱਕ ਦਿੱਗਜ, ਮੈਂ ਕਹਿੰਦਾ ਕਮਾਲ ਦੇ ਡਾਇਰੈਕਟਰ ਆ, ਜਿਨ੍ਹਾਂ ਨੇ ਬਹੁਤ ਕਮਾਲ, ਮਤਲਬ ਕਿ ਸ਼ੁਰੂਆਤ ਹੀ ਉਹਨਾਂ ਨੇ ਕੀਤੀ ਸੀ। ਜੀ ਆਇਆਂ, ਹਰਭਜਨ ਭਾਜੀ ਦੀ ਜਿਹੜੀ ਪਹਿਲੀ ਫਿਲਮ ਸੀ, ਉਹ ਅਸਾਂ ਨੂੰ ਮਾਣ ਵਤਨਾਂ ਦਾ, ਹੈ ਨਾ। ਫਿਰ ਤਾਂ ਉਹਨਾਂ ਨੇ ਕਿੰਨੀਆਂ ਫਿਲਮਾਂ ਨੇ, ਪਿੰਡ ਦੀ ਕੁੜੀ ਤੇ ਯਾਰਾਂ ਨਾਲ ਬਹਾਰਾਂ, ਉਹ 'ਚ ਵੀ ਮੈਂ ਕੰਮ ਕੀਤਾ ਸੀ। ਪਰ ਹੌਲੀ ਹੌਲੀ ਜਦੋਂ ਮੈਂ ਕੈਰੀ ਔਨ ਜੱਟਾ 'ਚ ਕੰਮ ਕੀਤਾ ਸੀ, ਉਹ ਇਹੋ ਜਿਹਾ BN ਭਾਜੀ ਨਾਲ, ਹੈ ਨਾ, ਉਹ ਸੁਣੀ ਗਈ, ਫਰਿਆਦ ਲਾਈ ਸੀ, ਚਿੱਠੀ ਲਿਖੀ ਪਈ ਸੀ ਤੇ ਉਹ ਲੱਗ ਗਈ, ਉਹ ਮਹਾਰਾਜ ਨੇ ਚੱਕ ਲਈ ਤੇ ਮਾਂ ਪ੍ਰੀਤਮਾ ਨੇ ਲਿਖਤਾ ਵੀ ਜਾ ਬੱਚਾ। ਹੌਲੀ ਹੌਲੀ ਫਿਰ ਨੌਟੀ ਜੱਟ ਕੀਤਾ, ਅੰਨ੍ਹੇ ਵਾਲਾ, ਭਿਖਾਰੀ ਵਾਲਾ ਕਰੈਕਟਰ ਕੀਤਾ, ਉਹ ਤੁਸੀਂ ਬੜਾ ਰੱਜਵਾਂ ਪਿਆਰ ਦਿੱਤਾ। ਫਿਰ ਮੇਰਾ ਦਾਲ ਫੁਲਕਾ ਚੱਲਦਾ ਰਿਹਾ। ਫਿਰ ਮਹਾਰਾਜ ਸੱਚੇ ਪਾਤਸ਼ਾਹ ਏਦਾਂ ਕਰੀ ਗਏ, ਕਰੀ ਗਏ, ਇੱਕ, ਦੋ, ਤਿੰਨ, ਚਾਰ ਸੀਨ, ਫਿਰ ਮੰਜੇ ਬਿਸਤਰੇ ਕੀਤੀ। ਫਿਰ ਉਸ ਤੋਂ ਬਾਅਦ ਲਾਵਾਂ ਫੇਰੇ ਆ ਗਈ। ਫਿਰ ਚਲੋ, ਉਹ ਕਹਿੰਦੇ ਹੁੰਦੇ ਵੀ ਨੋ ਬੋਲ ਤੇ ਛੱਕਾ ਹੀ ਲੱਗ ਗਿਆ, ਚੱਲ ਅੰਨ੍ਹਾ ਕੀ ਭਾਲੇ ਦੋ ਅੱਖਾਂ, ਉਹ ਆਪਣਾ ਤੋਰੀ ਫੁਲਕਾ ਚੱਲ ਪਿਆ। ਬਾਕੀ ਭਰਾ ਕੰਮ ਕਰੀ ਜਾਂਦੇ ਆ। ਇੱਕ ਦੋ ਫਿਲਮਾਂ ਹੋਰ ਕੀਤੀਆਂ ਮੈਂ, ਉਹਦੇ ਵਿੱਚ ਟੋਟਲੀ ਮੇਰਾ ਸੰਜੀਦਾ ਕਰੈਕਟਰ ਆ ਇੱਕ, ਮਤਲਬ ਕਿ ਕਾਮੇਡੀ ਨਹੀਂ ਉਹ ਭਾਜੀ, ਉਹ ਬਲਜੀਤ ਬੀਤ ਦੀ ਫਿਲਮ ਆ, ਬੀਤ ਬਲਜੀਤ ਦੀ, ਤੇ ਉਹਦੇ ਵਿੱਚ ਬੜਾ ਬਾਕਮਾਲ ਹੈ। ਇੱਕ ਮੈਂ ਉਹ ਸਾਡੀ ਫਿਲਮ ਦੀ ਉਹ ਵੀ ਜੇ ਆਊਗੀ ਰਾਜਵੀਰ ਜਵੰਦਾ ਦੀ ਆ, ਘੁੱਗੀ ਭਾਜੀ ਦਾ, ਮੈਂ ਓਰੀਜਨਲ ਉਹਦੇ ਵਿੱਚ ਮੈਂ ਤਾਂ ਘੁੱਗੀ ਭਾਜੀ ਗੁਰੂ ਚੇਲੇ ਦਾ ਇੱਕ ਉਹ ਰੋਲ ਆ, ਉਹਨਾਂ ਨੇ ਗੁਰੂ ਦਾ ਨਿਭਾਇਆ, ਮੈਂ ਚੇਲੇ ਦਾ। ਉਹ ਮੇਰੇ ਮਨ ਨੂੰ ਬੜਾ ਭਾਜੀ ਬੜਾ ਵਧੀਆ ਲੱਗਾ ਭੁੱਲਰ ਸਾਹਿਬ, ਸੱਚੀ ਬੜਾ ਮਨ ਨੂੰ ਸਕੂਨ ਹੋਇਆ। ਮੈਂ ਭਾਜੀ ਅੱਜ ਤਾਂ ਤੇ ਉਹ ਡਾਇਰੈਕਟਰ ਨੂੰ ਭਾਜੀ ਉਹ ਜਦੋਂ ਅਸੀਂ ਕਰੈਕਟਰ ਕਰ ਰਹੇ ਸੀ ਨਾ, ਮੈਂ ਕਹਿੰਦਾ ਉਦਣ ਡਾਇਰੈਕਟਰ ਨੂੰ ਪਤਾ ਲੱਗਾ ਵੀ ਯਾਰ ਇਹ ਸੱਚ ਵਿੱਚ ਵੀ, ਮੈਂ ਉਹ ਭਾਜੀ ਨੇ ਦੱਸਿਆ, ਘੁੱਗੀ ਭਾਈ ਨੇ, ਵੀ ਇਹ ਸੱਚੀ ਮੇਰੇ ਕੋਲ ਯਾਰ ਏਦਾਂ ਆਉਂਦਾ ਹੁੰਦਾ ਸੀ ਬਈ ਇਹਨੇ ਆਉਣਾ, ਇਹਨੇ ਜਾਣਾ ਹੀ ਨਹੀਂ। ਮੈਨੂੰ ਇੱਕੋ ਹੁੰਦਾ ਵੀ ਯਾਰ ਭਾਜੀ ਮੇਰੇ ਨਾਲ ਬਸ ਟਾਈਮ ਸਪੈਂਡ ਕਰਨ। ਮੈਨੂੰ ਜਦੋਂ ਨਾਂ ਰੱਖ ਲਿਆ, ਮੇਰਾ ਖੁਸ਼ੀ ਦਾ ਟਿਕਾਣਾ ਹੀ ਨਹੀਂ ਸੀ। ਸੋ ਇਹ ਮੇਰੀ ਨਿੱਕੀ ਜਿਹੀ ਜਰਨੀ ਆ। ਅੱਜ ਮਹਾਰਾਜ ਦੀ ਕਿਰਪਾ ਨਾਲ, ਇਹਨਾਂ ਦੇ ਆਸ਼ੀਰਵਾਦ ਨਾਲ, ਭੁੱਲਰ ਸਾਹਿਬ ਦੇ, ਮਕਣਾ ਭਾਈ ਦੇ, ਇਹਨਾਂ ਸਾਰਿਆਂ ਦਾ ਪਿਆਰ ਆ। ਤੇ ਗੱਲ ਕੋਈ ਨਹੀਂ, ਉਹ ਗੱਲ ਭਾਈ ਨੇ ਬਿਲਕੁਲ ਸੱਚੀ ਸੀ ਵੀ ਇੱਕ ਕਾਮੇਡੀ ਕਰੈਕਟਰ ਜਿਹੜਾ ਉਹ ਹੀਰੋ ਦੇ ਤੌਰ ਤੇ ਆ ਰਿਹਾ, ਹੀਰੋ ਦੀ ਗੱਲ ਹੋਰ ਹੁੰਦੀ ਆ। ਮੇਰੇ ਵੱਧ ਤੋਂ ਵੱਧ ਮੇਰੇ ਦੋ ਚਾਰ ਸੀਨ ਵੱਧ ਹੋਣਗੇ, ਬਾਕੀ ਸਾਰਿਆਂ ਦਾ ਇੱਕ ਇਹਨਾਂ ਦਾ ਆਸਰਾ ਮੈਨੂੰ, ਇਹਨਾਂ ਨੇ ਮਿਲ ਕੇ ਸਾਡੀ ਇੱਕ ਟੀਮ ਆ ਵੀ ਤੈਨੂੰ ਘੋੜੀ ਕਿਹਨੇ ਚੜਾਇਆ।
ਸਾਰਿਆਂ ਨੇ ਮਿਲ ਕੇ
ਤੇ ਹਰ ਫਨਕਾਰ ਨੇ ਆਪੋ ਆਪਣਾ ਫਨ ਦਾ ਮੁਜ਼ਾਹਰਾ ਕੀਤਾ, ਬਾ ਕਮਾਲ ਨੇ ਕੰਮ ਕੀਤਾ। ਮਗਨੇ ਭਾਈ ਦਾ ਉਹਦੇ ਚ ਪੁਲਿਸ ਦਾ ਕਰੈਕਟਰ ਆ ਤੇ ਉਹ ਤੁਹਾਨੂੰ ਮਜ਼ਾ ਆਏਗਾ। ਰਾਵੀ ਇਹ ਸਾਡੀ ਅਸਲ ਵਿੱਚ ਇਹ ਹੀਰੋਇਨ ਹਨਾ, ਇਹ ਬੱਬੀ ਆ।
ਇਹ ਬੱਬੀ ਆ ਤੁਹਾਡੀ।
ਬਸ ਸਾਲਾ ਬੰਦ ਕਰਦੇ ਰਹਿੰਦਾ, ਬੱਬੀ ਬੱਬੀ ਮੈਂ ਆ ਗਿਆ ਤੇ ਤੇਰਾ ਬਾਦਸ਼ਾਹ ਆ ਗਿਆ। ਫੰਟ ਵਾਲਾ ਕੱਛੇ ਚ ਸਾਲਾ ਬਾਦਸ਼ਾਹ ਹੁੰਦਾ ਹੈਨਾ। ਤੇ ਬਾਕੀ ਬੜੇ ਕਾਮਿਕ ਵਾਲਾ ਭਾਜੀ, ਇਹ ਗੱਲ ਹੈਗੀ ਆ। ਤੁਸੀਂ ਆਪਣੇ ਭਾਜੀ ਕੁਲਵੰਤ ਭਾ
ਇਹ ਧਿਆਨ ਦਿਓ ਕਿ ਬੱਬੀ ਮਿਲਦੀ ਕਿ ਨਹੀਂ ਫਿਲਮ ਦੇ ਵਿੱਚ ਕਿ ਨਹੀਂ ਮਿਲਦੀ ਭਾਜੀ।
ਐਂਡ ਦੇ ਵਿੱਚ ਮਗਨਾ ਭਾਈ ਦੀ
ਘੋੜੀ ਕਿੰਨੇ ਚੜਾਇਆ ਤੇ ਤੁਹਾਨੂੰ ਫਿਲਮ ਵੇਖ ਕੇ ਪਤਾ ਲੱਗੂਗਾ, ਪਰ ਘੋੜੀ ਕਿਹੜੀ ਗੱਲੋਂ ਚੜਿਆ, ਉਹ ਇਹੋ ਹੀ ਕਾਰਨ ਹੈ।
ਸੋ
ਸੋ ਆਪਾਂ
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।